ਇੰਨੀ ਪਬਲਿਕ ਖੜੀ ਐ, ਇੰਨੇ ਐਂਬੂਲੈਂਸ ਬੰਦੇ, ਚੰਡੀਗੜ੍ਹ ਤੱਕ ਜਾਮ ਚਲਾ ਗਿਆ।
ਮੇਰੀ ਸੁਣ ਤੇ ਲਓ ਇੱਕ ਸੈਕਿੰਡ।
ਚੰਡੀਗੜ੍ਹ ਤੱਕ ਜਾਮ ਚਲਾ ਗਿਆ, ਜ਼ਿੰਮੇਦਾਰ ਤੁਸੀਂ ਹੈ ਜਾਂ ਕੁਛ ਹੁੰਦਾ ਹੈ? ਦੋਨੇ
ਤੁਸੀਂ ਦੋਨੋਂ ਮੀਆਂ ਬੀਬੀ ਹੋ।
ਮੇਰੀ ਗੱਲ ਸੁਣੋ।
ਕੋਈ ਵੀ ਬੰਦਾ
ਮੈਂ ਚਾਬੀ ਦੇ ਦੇਣਾ, ਤੁਸੀਂ ਮਸਲਾ ਹੱਲ ਕਰਾਓ।
ਕੋਈ ਗੱਲ ਨਹੀਂ ਨਾ।
ਅਸੀਂ ਚਾਬੀ ਲੈਣੀ ਨਹੀਂ।
ਕੋਈ ਨਹੀਂ, ਆ ਰਹੀ ਹਾਂ।
ਨਹੀਂ ਲੈਣੀ।
ਮਸਲਾ ਹੱਲ ਤੇ ਤਾਂ ਹੀ ਹੋਏਗਾ ਜੇ ਚਾਬੀ ਦੋਗੇ ਯਾਰ ਬੱਸ ਦੀ। ਐ ਇੰਨਾ ਜਾਮ ਲਵਾਇਆ ਤੁਸੀਂ ਯਾਰ।
ਮੈਂ ਕਰੂੰਗੀ।
ਐ ਪਿੱਛੇ।
ਚਾਬੀ
ਅਸੀਂ ਸਾਰੀਆਂ ਗੱਡੀਆਂ ਕਰਾਂਗੇ, ਚਾਬੀ ਤਾਂ ਦਿਓ ਉਹਦੀ ਗੱਡੀ। ਤੁਸੀਂ ਚਾਬੀ ਦਿਓ ਗੱਡੀ ਦੀ, ਅਸੀਂ ਉਹ ਵੀ ਸਾਈਡ ਤੇ ਕਰਕੇ ਲਾ ਦੇਣਾ, ਇਹ ਵੀ ਅੰਦਰ ਲਾ ਦੇਣਾ। ਬੱਸ ਸਟੈਂਡ ਤੇ ਟ੍ਰੈਫਿਕ ਖੋਲ ਦਿੰਦੇ ਆ। ਚਾਬੀ ਦਾ ਦਬਾਓ ਯਾਰ, ਬੱਸ ਦੀ ਚਾਬੀ ਇਹਨਾਂ ਲਵੇ ਆ। ਅਸੀਂ ਬੱਸ ਕਿਵੇਂ ਸਾਈਡ ਤੇ ਕਰਾਂਗੇ? ਚਾਬੀ ਇਹਨਾਂ ਨੇ ਜੇਬ 'ਚ ਭਰ ਕੇ ਬੱਸ ਦੀ ਚਾਬੀ ਇਹਨਾਂ ਨੇ ਕੱਢ ਰੱਖੀ ਹੈ ਬੱਸ ਦੀ। ਚਾਬੀ ਦਿਓ, ਅਸੀਂ ਪਰਾਂ ਕਰਦੇ ਹਾਂ ਗੱਡੀਆਂ। ਚਾਬੀ ਕਿਵੇਂ ਕੱਢ ਸਕਦੇ ਤੁਸੀਂ ਬੱਸ ਦੀ? ਪਿੱਛੇ ਤੱਕ ਜਾਮ ਲੱਗ ਗਿਆ ਏ, ਬੱਸ ਦੀ ਚਾਬੀ ਦਿਓ।
ਮੈਂ ਤੁਹਾਨੂੰ ਦੱਸਾਂ, ਇਹ
ਮੇਰੀ ਗੱਡੀ ਸਾਈਡ ਤੇ, ਮੈਂ ਸਾਈਡ ਤੇ ਕਰ ਲੈਣਾ ਜੀ ਗੱਡੀ।
ਕੋਈ
ਬੱਸਾਂ ਦੇ ਨਾਲ ਘੇਰਾ ਪਾਇਆ ਜੀ ਗੱਡੀ ਨੂੰ।
ਬੱਸ ਦੀ ਚਾਬੀ ਦੇ ਵੀਰ।
ਕੋਈ ਨਹੀਂ, ਮੈਡਮ ਜੀ, 1.5 ਘੰਟੇ ਦੀ ਚਾਬੀ ਮੰਗਦੇ। ਮੈਂ ਟ੍ਰੈਫਿਕ ਕਲੀਅਰ ਕਰਾਉਣੀ ਹੈ, ਪ੍ਰੋਬਲਮ।
ਐਸਐਚਓ ਸਾਹਿਬ ਕਿੰਨੀ ਦੇਰ ਚ ਆ ਰਹੇ ਨੇ? ਕਿੰਨੀ ਦੇਰ ਚ ਆ ਰਹੇ ਨੇ?
ਬੁਲਾ ਲਓ ਫਿਰ ਯਾਰ ਐਸਐਚਓ ਸਾਹਿਬ ਨੂੰ। ਓਏ ਬ੍ਰਦਰ, ਆ ਹੀ ਲੈਣ ਦੇ ਯਾਰ। ਜਿਹੜੀ ਕਾਰਵਾਈ ਬਣੇਗੀ ਸਾਡੇ ਤੇ ਬਣੀ, ਸਾਡੀ ਕਰਦੀ, ਇਹਨਾਂ ਦੀ ਬਣੀ, ਇਹਨਾਂ ਦੀ ਕਰਦੀ।
ਹਾਂ, ਕੋਈ ਗੱਲ ਨਹੀਂ।
ਠੀਕ ਹੈ, ਐਸਐਚਓ ਸਾਹਿਬ ਨੂੰ ਆ ਹੀ ਲੈਣ ਦੇ ਬਸ। ਅਸੀਂ 1.5 ਘੰਟੇ ਦੀ ਚਾਬੀ ਮੰਗਦੇ ਪਏ ਯਾਰ, ਪਿਆਰ ਨਾਲ ਗੱਲ ਕਰਦੇ ਪਏ ਆ। ਠੀਕ ਹੈ, ਪਰਚਾ ਪਾਣਾ ਸਾਡੇ ਸਾਰਿਆਂ ਨੂੰ ਪਾਉਣਾ, ਕੋਈ ਚੱਕਰ ਨਹੀਂ।
ਸਵਾਰੀਆਂ ਵਾਲੇ ਪਿੱਛੇ ਤੇਰੀ ਗਲਤੀ ਹੈ ਨਾ। ਪੁਲਿਸ ਪਾਰਟੀ ਕਿੱਥੇ ਆ?
ਯਾਰ ਕੱਲ ਨੂੰ ਪੰਜਾਬੀਆਂ ਦੀ ਇੱਜ਼ਤ ਖਰਾਬ ਕਰ ਰਹੇ ਹੋ ਯਾਰ।
ਇਹਨੂੰ ਖੁਰਪਾਂ ਦੀ ਉਧਰ ਕਿਹੜਾ ਰਾਈਟ ਹੈ ਇਹਨਾਂ ਕੋਲ ਚਾਬੀ?
ਲੜਾਈ ਹੋਈ ਜਾਂਦੀ
ਆਂਦੇ ਨੇ ਕੁੱਟਣ ਵਾਸਤੇ।
ਵੀਰੇ, ਆਪਸ ਚ ਗਾਲੀ ਗਲੋਚ ਹੋ ਰਹੀ ਸੀ। ਇਹ ਡਰਾਈਵਰ ਤੇ ਦੋਨੇ ਵੀਰ ਅੰਦਰ ਬੈਠ ਗਏ, ਇਹ ਦੁਬਾਰੇ ਫੇਰ ਆ ਕੇ ਟਾਕੀ ਕੋਲੇ ਗਾਲਾਂ ਗੁਲਾਂ ਜਿਹੀਆਂ ਕੱਢਣ ਲੱਗ
ਨਹੀਂ, ਇਹ ਘਟਨਾ ਇੱਥੇ ਦੀ ਹੈ ਪਿੱਛੇ?
ਪੂਰੀ ਆ ਦੋਨੇ ਚੀਜ਼ਾਂ ਐਵੇਂ ਸੇਮ ਹੀ ਨੇ।
ਓਕੇ।
ਗੱਡੀ ਕਿਸੇ ਨਾਲ ਨਹੀਂ ਲੱਗੀ, ਉਹ ਬਾਹਰ ਕੱਢਦੇ ਸੀ, ਹਾਰਨ ਤੇ ਹਾਰਨ ਮਾਰੀ ਜਾ ਰਹੇ ਸੀ।
ਓਕੇ। ਬਸ ਸਿਰਫ ਇੰਨੀ ਗੱਲ ਪਿੱਛੇ ਤੇ ਇਹਨੇ ਆ ਕੇ ਉਹਨੂੰ ਕੋਈ ਮਾਰ ਕਟਾਈ ਵੀ ਕੀਤੀ ਹੈ ਜਾਂ ਕੀ ਹੋਇਆ ਹੈ?
ਗਾਲਾਂ ਨਾਲ ਹੋਇਆ ਸਾਰਾ ਸਿਸਟਮ। ਨਹੀਂ ਬਾਈ ਯਾਰ, ਇਹ ਗਾਲਾਂ ਕੱਢੀ ਜਾਂਦਾ, ਉਹ ਤਾਂ ਫਿਰ ਉੱਤਰ ਕੇ ਆਉਣਗੇ ਵੀਰੇ ਯਾਰ।
ਓਕੇ।
ਉਹਨੇ ਜੱਫਾ ਜੁੱਫਾ ਪੈ ਗਿਆ ਆਪਸ ਚ, ਇੰਨੀ ਕੁ ਗੱਲ ਹੋਈ।
ਅੱਡੇ 'ਚ ਬਾਹਰ ਕੱਢੀ ਜੀ।
ਠੀਕ ਹੈ ਜੀ, ਇੱਥੇ ਹੀ?
ਇੱਥੇ ਹੀ।
ਜ਼ੀਰਕਪੁਰੀ?
ਹਾਂ ਜੀ, ਲਾਈਟਾਂ ਹੋਈਆਂ ਸੀ।
ਰੋਜ਼ ਐਵੇਂ ਹੀ।
ਠੀਕ ਹੈ ਜੀ।
ਹਾਂ ਜੀ, ਹੁਣ ਇਹਨੇ ਆ ਕੇ ਕਾਰ ਦੂਰ ਦੀ ਮੈਂ ਰੋਕ ਲਈ। ਮੈਂ ਕੱਢ ਲੈ। ਇਹ ਗਾਲਾਂ ਕੱਢ ਲੱਗ ਗਏ ਬਿਨਾ ਮਤਲਬ ਤੋਂ।
ਠੀਕ ਹੈ ਜੀ।
ਠੀਕ ਹੈ। ਫਿਰ ਮੈਂ ਰੁਕ ਜਾ, ਹਰੀ ਹੋ ਗਈ, ਫੇਰ ਤੋਰੀ ਜੀ ਅਸੀਂ ਅੱਗੇ। ਇੰਨੀ ਚਿਰ ਨੂੰ ਫੇਰ ਗਾਲਾਂ ਕੱਢੀ ਜਾਏ। ਮੇਰਾ ਕਨੈਕਟਰ ਪੁੱਛਣ ਗਿਆ ਜੀ। ਇਹ ਗਾਲਾਂ ਕੱਢਦਾ ਕੱਢਦਾ ਹੱਥਾ ਪਾਈ ਕਰਨ ਲੱਗਾ, ਫਿਰ ਇਹਨੇ ਚਾਬੀ ਕੱਢ ਲਈ ਜੀ ਗੱਡੀ ਦੀ।
ਤੁਹਾਡੀ ਬੱਸ ਦੀ?
ਹਾਂਜੀ।
ਠੀਕ ਹੈ ਜੀ, ਅੱਛਾ ਜੀ।
ਤੇ ਇਹਨਾਂ ਨੇ ਨਾ ਮਤਲਬ ਮੈਂ ਤਾਂ ਤੁਹਾਨੂੰ ਪਤਾ ਵੀ ਨਹੀਂ ਸੀ, ਮੈਂ ਬਾਥਰੂਮ ਕਰਕੇ ਆਇਆ, ਮੈਂ ਪਿੱਛੋਂ ਪਿਛਲੀ ਵਾਰੀ ਗੱਡੀ 'ਚ ਚੜਿਆ। ਇਹ ਥੋੜੀ ਜਿਹੀ ਗੱਡੀ ਜਿਵੇਂ ਆਮ ਕੱਢਦੀ ਆ ਸਾਰੀ ਗੱਡੀਆਂ ਇੱਧਰ ਦੀ, ਇੱਧਰ ਦੀ ਕੱਢੀ, ਉੱਥੇ ਕੱਢਦੇ ਸਾਰ ਜੀ ਇਹਨਾਂ ਨੂੰ ਐ ਲੱਗਿਆ ਇਹਨਾਂ ਨੇ ਸ਼ਾਇਦ ਪੰਚਕੂਲੇ ਜਾਣਾ ਹੋਵੇ। ਪੰਚਕੂਲੇ ਜਾਣਾ ਹੋਵੇ ਜੀ। ਇਹ ਕਹਿੰਦੇ ਵੀ ਤੁਸੀਂ ਗੱਡੀ ਕਿਉਂ ਮੂਹਰੇ ਲਾਈ ਮੇਰੇ? ਇਹਨਾਂ ਨੂੰ ਐ ਵੀ ਮੂਹਰੇ ਲਾਈ ਹੈ।
ਇਹਨੇ ਓਕੇ।
ਜਦ ਕਿ ਸਾਡਾ ਕੋਈ ਇਹੋ ਜਿਹਾ ਇਰਾਦਾ ਨਹੀਂ ਸੀ। ਮੈਂ ਕਿਹਾ ਬਾਈ ਜੀ ਕੋਈ ਨਹੀਂ, ਮੈਂ ਹੱਥ ਜੋੜ ਕੇ, ਇਹਨਾਂ ਨੇ ਇੱਕ ਵਾਰ ਤੋਰ ਪਈ ਗੱਡੀ। ਇਹ ਫੇਰ ਪਤਾ ਨਹੀਂ ਪਿੱਛੋਂ ਬੋਲਣ ਲੱਗ ਗਏ ਜਿਵੇਂ ਪਹਿਲਾਂ ਬੋਲਦੇ ਸੀ। ਠੀਕ ਹੈ, ਉਹ ਚੋਂ ਇਹ ਮੈਨੂੰ ਕੁਝ ਗਲਤ ਸ਼ਬਦ ਬੋਲੇ, ਜਿਨ੍ਹਾਂ ਕਰਕੇ ਆ ਉਹ ਸਾਡੇ ਵਿੱਚ ਝਗੜਾ ਹੋਇਆ।
ਪੱਗ ਦੇ ਮਾਰਿਆ?
ਹਾਂ, ਇਹਨਾਂ ਨੇ ਪਹਿਲਾਂ ਮੇਰੀ ਪੱਗ ਤੋਂ ਪਹਿਲਾਂ ਧੱਕਾ ਮਾਰਿਆ, ਫਿਰ ਮੇਰੇ ਨਾਲ ਦੇ ਡਰਾਈਵਰ ਨੇ, ਫਿਰ ਅਸੀਂ ਹੱਥੋਂ ਪਾਈ ਹੋਇਆ ਥੋੜਾ ਬਹੁਤ।
ਇਹ ਦੇਖੋ ਜੀ।